ਸੰਜੇ ਕੁਮਾਰ ਸ਼ਰਮਾ ਤੇ ਸੈਂਟਰ ਨਾਮ ਜ਼ੈਨਿਥ ਗਾਈਡੈਂਸ ਪ੍ਰਾਈਵੇਟ ਲਿਮਟਿਡ ਹੈ। ਤੇ ਗੱਲ ਤੁਸੀਂ ਤੁਹਾਡੇ ਸਾਹਮਣੇ ਹੈ ਭਾਜੀ, ਦੇਖੋ ਚਾਰ ਪੰਜ, ਪੰਜ ਛੇ ਰਾਉਂਡ ਜਿਹੜਾ ਗੋਲੀ ਦੇ ਫਾਇਰ ਹੋਏ ਨਾ, ਇਹ ਸਾਡੇ ਆਉਣ ਤੋਂ ਪਹਿਲਾਂ ਦੀ ਗੱਲ ਹੈ। ਵੈਸੇ ਅੱਜ, ਮਤਲਬ ਕੱਲ ਤੱਕ ਤਾਂ ਨਹੀਂ ਸੀ, ਮਤਲਬ ਸਵੇਰੇ ਆਉਣ ਤੋਂ ਪਹਿਲਾਂ ਦੀ ਗੱਲ ਹੈ ਸਾਨੂੰ ਕਿ ਮੈਂ ਤਾਂ ਹੁਣ ਹੀ ਜਸਟ ਆਇਆ, ਮੈਨੂੰ ਸਟਾਫ ਨੇ ਦੱਸਿਆ ਕਿ ਇਦਾਂ ਦਾ ਮਤਲਬ ਇੱਥੇ ਗੋਲੀਆਂ ਚੱਲ ਗਈਆਂ ਨੇ, ਪਰ ਪਹਿਲਾਂ ਤੋਂ ਚੱਲੀਆਂ ਹੋਈਆਂ ਨਾ। ਆਪਾਂ ਜਿਹੜਾ ਹੋਲ ਦੇਖੇ ਨਾ, ਅੰਦਰ ਸ਼ੀਸ਼ਾ ਦੇਖੋ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸ਼ੀਸ਼ਾ ਟੁੱਟਿਆ ਹੋਇਆ ਵਾ। ਸ਼ਟਰ ਤੇ ਦੇਖੋ ਤੁਸੀਂ, ਸ਼ਟਰ ਤੇ ਗੋਲੀ ਦੇ ਨਿਸ਼ਾਨ, ਪੰਜ ਛੇ ਗੋਲੀ ਦੇ ਨਿਸ਼ਾਨ ਵੱਜੇ ਹੋਏ ਨੇ। ਤੇ ਮੇਰੇ ਹਿਸਾਬ ਨਾਲ ਪੰਜ ਕਾਲ ਮੈਨੂੰ 6 ਤੋਂ 7 ਮਹੀਨੇ ਪਹਿਲਾਂ ਆਈ ਸੀ, ਉਸ ਤੋਂ 3-4 ਮਹੀਨੇ ਪਹਿਲਾਂ ਵੀ ਆਈ ਸੀ। ਥ੍ਰੈਟ ਕਾਲਸ ਤੁਹਾਨੂੰ ਪਤਾ ਦਿੱਤੀ ਸੀ ਉਹਨਾਂ ਨੇ।
ਪੈਸੇ ਮੰਗੇ ਗਏ ਤੁਹਾਡੇ ਕੋਲ?
ਉਹ ਮੇਰੇ ਕੋਲ ਉਹਨਾਂ 20 ਲੱਖ ਬੋਲਿਆ ਸੀ ਮੈਨੂੰ ਕਿ 20 ਲੱਖ ਸਾਨੂੰ ਦੇ ਦਿਓ, ਪਰ ਮੈਂ ਤੇ ਇਗਨੋਰ ਕਰਤਾ ਕਿਉਂਕਿ ਮੈਂ ਬਲੌਕ ਕਰਤਾ ਇਹ ਨੰਬਰ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੋਈ ਵੀ ਜਿਹੜੀ ਕਾਲ ਨਹੀਂ ਸੀ ਲਈ। ਬਾਅਦ ਚ ਪੁਰਤਗਾਲ ਦਾ ਨੰਬਰ ਸੀ ਸ਼ੋ ਹੋ ਰਿਹਾ ਜਿੱਥੋਂ ਮੈਨੂੰ ਕਾਲਸ ਆਈ ਸੀ।
ਕਿਸ ਬਿਹਾਫ ਤੇ ਤੁਹਾਡੇ ਕੋਲ ਪੈਸੇ ਮੰਗਦੇ, ਕੀ ਕਹਿੰਦੇ?
ਮੈਨੂੰ ਤਾਂ ਫਿਰੌਤੀ ਮੰਗਦੇ ਸੀਗੇ, ਭਾਈ ਪੈਸੇ ਦਿਓ, ਏਦਾਂ ਤੇ ਸਾਨੂੰ ਕਹਿੰਦੇ ਪੈਸੇ ਸਾਨੂੰ ਕਹਿੰਦੇ ਜਾਂ ਤੇ ਭਾਈ ਆਪ ਸਾਨੂੰ ਜੋ ਗੱਲ ਕਰਦੇ ਆ, ਜੋ ਆਪਾਂ ਮੰਗ ਰਹੇ ਆ ਉਹ ਦੇ ਦਿਓ, ਤੇ ਜਾਂ ਫਿਰ ਤੁਸੀਂ ਆਪਣੀ ਫੈਮਿਲੀ ਦਾ ਦੇਖੋ ਭਾਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਮਾੜੇ ਹੋ ਰਹੇ ਨੇ ਪੰਜਾਬ।
ਹਾਲਾਤ ਸਰ ਤੁਹਾਡੇ ਸਾਹਮਣੇ ਹੀ ਹੈ ਕਿ ਅਗਰ ਬੱਸ ਸਟੈਂਡ ਸਾਹਮਣੇ ਹੈ ਸਰ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਪਬਲਿਕ ਪਲੇਸ ਹੈਗੀ ਆ, ਹਰ ਟਾਈਮ ਇੱਥੇ ਲੋਕੀ ਹੁੰਦੇ ਨੇ, ਬਿਲਕੁਲ ਆਪੋਜ਼ਿਟ ਆਫਿਸ ਹੈ, ਹਾਰਡਲੀ 100 ਮੀਟਰ ਦੇ ਉਹ ਵੀ ਹੈ ਨਾ ਕਦਮ ਤੇ ਹੈਗਾ। ਇੰਨੇ ਹਾਲਾਤ ਮਾੜੇ ਨੇ ਕਿ ਤੁਸੀਂ ਸੋਚ ਨਹੀਂ ਸਕਦੇ। ਕੱਲ ਨੂੰ ਮਤਲਬ ਇਦਾਂ ਕੋਈ ਆਏਗਾ, ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ, ਕਿਸੇ ਦਾ ਪਰਿਵਾਰ, ਕਿਸੇ ਦਾ ਜੀ ਚਲਾ ਜਾਏਗਾ, ਉਹਦੇ ਬੱਚੇ ਦਾ ਕੀ ਹੋਏਗਾ? ਕੱਲ ਨੂੰ ਉਹਦੇ ਬੱਚੇ ਕਿੱਧਰ ਜਾਣਗੇ? ਤੇ ਹਾਲਾਤ ਪੰਜਾਬ ਦੇ ਮਤਲਬ ਜੋ ਇਸ ਟਾਈਮ ਮੈਨੂੰ ਲੱਗ ਰਹੇ, ਉਹ ਤੇ ਬਹੁਤ ਬੁਰੇ ਨੇ ਜੀ।
ਸਰ, ਥ੍ਰੈਟ ਕਾਲ ਆਈ ਤੁਹਾਨੂੰ, ਉਹਦੀ ਕੋਈ ਕੰਪਲੇਨ ਵਗੈਰਾ ਦਿੱਤੀ ਸੀ ਪਹਿਲਾਂ?
ਕੰਪਲੇਨ ਮੈਂ ਨਹੀਂ ਸੀ ਦਿੱਤੀ ਮੈਨੂੰ, ਕਿਉਂਕਿ ਦੋ ਵਾਰ ਮੈਂ ਐਕਚੁਅਲੀ ਦੇ ਵਿੱਚ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸੋਚਿਆ ਕੀ ਪਤਾ ਵੈਸੇ ਹੀ ਕਿਸੇ ਨੇ ਕਾਲ ਕੀਤੀ ਹੋਵੇ ਕਿ ਕੋਈ ਮੈਨੂੰ ਮਜ਼ਾਕ ਨਾ ਕਰ ਰਿਹਾ। ਦੁਬਾਰਾ ਫਿਰ ਕਾਲ ਆਈ, ਫਿਰ ਮੈਨੂੰ ਉੱਥੋਂ ਰਿਅਲਾਈਜ਼ ਹੋਇਆ ਕਿ ਨਹੀਂ ਹੈ, ਪਰ ਮੈਂ ਫਿਰ ਇੱਥੇ ਆਣਾ ਥੋੜਾ ਜਿਹਾ ਬੰਦ ਕਰਤਾ ਸੀ ਕਿਉਂਕਿ ਮੈਂ ਇੱਥੇ ਆਫਿਸ ਜ਼ਿਆਦਾ ਨਹੀਂ ਆਣਾ ਸਟਾਰਟ।
ਕਿੱਥੇ ਰਹਿੰਦੇ ਹੋ ਤੁਸੀਂ, ਕਿੱਥੇ ਰਹਿੰਦੇ ਹੋ?
ਮੈਂ ਬਾਬੋਵਾਲ ਰਹਿੰਦਾ ਜੀ, ਮੇਰਾ ਘਰ ਇੱਥੇ ਆ, ਬਾਬਾ ਫਰੀਦ ਐਵਨਿਊ ਬੈਕ ਸਾਈਡ।
ਪਹਿਲਾਂ ਵੀ ਜੇਲ੍ਹ ਰੋਡ ਤੇ ਗੋਲੀ ਚੱਲੀ ਹੈ ਜੀ।
ਹਾਂਜੀ, ਦੇਖੋ ਤੁਸੀਂ ਦੇਖੋ, ਕੱਲ ਅਜੇ ਡਰ ਬਿਲਕੁਲ ਨਹੀਂ ਹੈਗਾ ਕੱਲ।
ਸਰ, ਦੱਸ ਦਿਓ ਜਿਹੜਾ ਅੱਜ 7 ਨੰਬਰ ਸਕੂਲ 'ਚ ਜਿਹੜਾ ਗੋਲੀ ਦੀ ਵਾਰਦਾਤ ਹੋਈ, ਕੀ ਹੈ?
ਅੱਜ ਮਾਰਨਿੰਗ 'ਚ ਕਰੀਬ 10 ਵਜੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਜ਼ੀਨਤ ਸਟੱਡੀ ਕਰਕੇ ਇੱਕ ਇਮੀਗ੍ਰੇਸ਼ਨ ਸੈਂਟਰ ਹੈਗਾ ਨਵੇਂ ਬੱਸ ਸਟੈਂਡ ਦੀ ਬੈਕ ਸਾਈਡ ਤੇ 7 ਨੰਬਰ ਸਕੀਮ ਦੇ ਵਿੱਚ। ਉੱਥੇ ਉਹ ਕਹਿੰਦੇ ਕਿ ਜਦੋਂ ਅਸੀਂ ਸਵੇਰ ਆ ਕੇ ਖੋਲ੍ਹਿਆ ਤੇ ਸਾਡੇ ਸ਼ਟਰ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਸੀਗੇ, ਜੋ ਉਹਨਾਂ ਨੂੰ ਕਿਸੇ ਨੇ ਡਰਾਉਣ ਵਾਸਤੇ ਜਾਂ ਉਹਨਾਂ ਦਾ ਨੁਕਸਾਨ ਪਹੁੰਚਾਉਣ ਵਾਸਤੇ ਉਹਨਾਂ ਨੇ ਕੀਤੇ ਹੋਏ ਆ। ਇਹਨਾਂ ਜਿਹੜੇ ਗੋਲੀ ਦੇ ਨਿਸ਼ਾਨਾਂ ਨਾਲ ਜਾ ਕੇ ਮੌਕਾ ਵੇਖਿਆ ਗਿਆ। ਮੌਕਾ ਵੇਖ ਕੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਕੇ ਪਰਚਾ ਦਰਜ ਕਰ ਦਿੱਤਾ ਔਰ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਜਲਦ ਤੋਂ ਜਲਦ ਇਹਨਾਂ ਨੂੰ ਬੰਦਿਆਂ ਨੂੰ ਟ੍ਰੇਸ।